ਜੀ, ਅੱਜ ਸ਼ੁੱਕਰਵਾਰ 10 ਜਨਵਰੀ ਦੀ ਸਲਾਈਡ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਜਿਹਦੇ ਚ ਪੰਜ ਡੇਲੀ ਜਨਰਲ ਨੌਲੇਜ ਦੇ ਪ੍ਰਸ਼ਨ ਹੁੰਦੇ ਨੇ, ਪੰਜ ਆਪਣੇ ਕੋਲੇ ਵਰਡਸ ਹੁੰਦੇ ਨੇ, ਇੱਕ ਆਪਣੇ ਕੋਲੇ ਬੁਝਾਰਤ ਹੁੰਦੀ ਹੈ, ਇੱਕ ਟੰਗ ਟਵਿਸਟਰ ਹੁੰਦੀ ਹੈ ਐਂਡ ਇੱਕ ਆਪਣਾ ਵਿਚਾਰ ਹੁੰਦਾ ਹੈ। ਤੇ ਜਿਹੜਾ ਆਪਣਾ ਵਿਚਾਰ ਹੈ, ਜੇਕਰ ਉਹਨੂੰ ਆਪਾਂ ਅਮਲ ਕਰਦੇ ਤੇ ਆਪਣੀ ਜ਼ਿੰਦਗੀ ਵਾਕਿਆ ਦੇ ਵਿੱਚ ਬਦਲ ਸਕਦੇ ਨੇ। ਠੀਕ ਹੈ ਜੀ। ਜੇਕਰ ਤੁਹਾਨੂੰ ਚੰਗੀ ਲੱਗਿਆ ਕਰੇ ਤਾਂ ਜਰੂਰ ਸ਼ੇਅਰ ਕਰ ਦਿਆ ਕਰੋ। ਬਾਕੀ ਜਿਹੋ ਜਿਹਾ ਸਮਾਜ ਆਪਾਂ ਸਿਰਜਣਾ ਚਾਹੁੰਦੇ ਹਾਂ, ਉਹੋ ਜਿਹੀ ਆਪਾਂ ਚੀਜ਼ਾਂ। ਚਲੋ ਆਪਾਂ ਪਹਿਲਾਂ ਫਰਾਈਡੇ ਜਨਵਰੀ ਦੀ ਸਪੈਲਿੰਗ ਦੇਖ ਲਓ, ਫਰਾਈਡੇ ਦੀ ਸਪੈਲਿੰਗ ਦੇਖ ਲਓ। ਵੈਸੇ ਚੀਜ਼ਾਂ ਕਾਮਨ ਨੇ, ਬੱਚਿਆਂ ਦੇ ਲਈ ਥੋੜ੍ਹੀਆਂ ਜਿਹੀਆਂ ਔਖੀਆਂ ਹੋ ਸਕਦੀਆਂ ਨੇ, ਲੇਕਿਨ ਕਈ ਵਾਰ ਆਪਾਂ ਨੂੰ ਵੀ ਜਿਹੜਾ ਬੇਸਿਕ ਲੈਵਲ ਵਾਲੇ ਹੁੰਦੇ ਨੇ ਨਹੀਂ, ਕਈ ਵਾਰ ਗਲਤੀ ਆਪਾਂ ਇੱਥੇ ਹੀ ਖਾ ਜਾਂਦੇ ਹਾਂ। ਠੀਕ ਹੈ ਜੀ। Thought of the day: your attitude determines your direction. ਤੁਹਾਡੀ ਜਿਹੜਾ ਨਜ਼ਰੀਆ ਹੈ, ਐਟੀਟਿਊਡ ਨੂੰ ਆਪਾਂ ਨਜ਼ਰੀਆ ਕਹਿ ਦਿੰਦੇ ਹਾਂ, ਜਿਹੜੀ ਤੁਹਾਡੀ ਸੋਚ ਹੈ ਉਹ ਦ੍ਰਿੜ ਨਿਸ਼ਚਿਤ ਕਰਦੀ ਹੈ ਦਿਸ਼ਾ ਦੀ ਤਰਫ ਵੀ ਆਪਾਂ ਕਿਹੜੀ ਦਿਸ਼ਾ ਵੱਲ ਜਾਣਾ ਹੈ ਐਂਡ ਕਿੱਧਰ ਨੂੰ ਆਪਣੀ ਮੰਜ਼ਿਲ ਜਾਊਗੀ। So question, what is the major crop of Punjab? ਕਿਹੜੀ ਹੈ ਜੀ? ਵੀਟ, ਯਾਨੀ ਕਿ ਗੇਹੂੰ ਆਪਾਂ ਕਹਿ ਦਿੰਦੇ ਇਹਨੂੰ, ਕਣਕ ਕਹਿ ਦਿੰਦੇ ਹਾਂ ਇਹਨੂੰ ਆਪਾਂ। ਹਿੰਦੀ 'ਚ ਗੇਹੂੰ ਬੋਲ ਦਿੰਦੇ ਆ, ਉਹਨੂੰ ਕਣਕ ਬੋਲਦੇ ਆ। What is the capital of Andhra Pradesh? Andhra Pradesh ਦੀ ਰਾਜਧਾਨੀ ਜਿਨ੍ਹਾਂ ਨੂੰ ਨਹੀਂ ਪਤਾ, ਉਹ ਜ਼ਿਆਦਾਤਰ ਹੈਦਰਾਬਾਦ ਲਾ ਕੇ ਆਉਂਦੇ ਨੇ, ਲੇਕਿਨ ਹੁਣ ਅਮਰਾਵਤੀ ਹੋ ਚੁੱਕੀ ਹੈ, ਬਹੁਤ ਟਾਈਮ ਹੋ ਗਿਆ ਅਮਰਾਵਤੀ ਹੋਈ ਨੂੰ। So which patriot is known as Netaji? ਕਿਹੜੇ ਜਿਹੜੇ ਨੇ ਆਹ ਨੇਤਾ ਜੀ ਦੇ ਨਾਮ ਤੋਂ ਜਾਣੇ ਜਾਂਦੇ ਨੇ? ਸੁਭਾਸ਼ ਚੰਦਰ ਬੋਸ ਜੀ। ਠੀਕ ਹੈ ਜੀ। ਤੇ ਪਹਿਲਾਂ ਆਇਆ ਸੀ ਸ਼ਹੀਦ ਆਜ਼ਮ। ਕਿਹੜੇ ਸ਼ਹੀਦ ਭਗਤ ਨੂੰ, ਕਿਹੜੇ ਦੇਸ਼ ਭਗਤ ਨੂੰ ਆਪਾਂ ਸ਼ਹੀਦ ਏ ਆਜ਼ਮ ਦੇ ਨਾਮ ਤੋਂ ਜਾਣਿਆ ਜਾਂਦਾ ਹੈ? Which gas is most abundant in the earth's atmosphere? Which gas is most abundant in the earth atmosphere? ਹੁਣ ਅਬੰਡੈਂਟ ਆ ਗਿਆ ਵੀ ਕਿਹੜੀ ਜਿਹੜੀ ਗੈਸ ਆ ਉਹ ਬਹੁਤਾਤ ਮਾਤਰਾ ਦੇ ਵਿੱਚ ਧਰਤੀ ਦੀ ਐਟਮੋਸਫੇਅਰ ਤੇ ਪਾਈ ਜਾਂਦੀ ਹੈ? Nitrogen. How many inches are there in a foot? 1 ਫੁੱਟ ਵਿੱਚ 30 ਸੈਂਟੀਮੀਟਰ। ਠੀਕ ਹੈ ਜੀ। 1 ਫੁੱਟ ਦੇ ਵਿੱਚ ਆਪਣੇ ਕੋਲੇ 30 ਸੈਂਟੀਮੀਟਰ ਹੁੰਦੇ ਨੇ ਅਤੇ 12 ਇੰਚ ਹੁੰਦੇ ਨੇ। ਠੀਕ ਹੈ ਜੀ। ਇਸ ਗੱਲ ਨੂੰ ਆਪਾਂ ਨੂੰ ਪਤਾ ਹੀ ਹੋਊਗਾ। ਸੋ ਦੁਬਾਰਾ ਰਿਪੀਟ ਕਰ ਲਈਏ। Which is the major crop of Punjab? Wheat. What is the capital of Andhra Pradesh? Amaravati. Which patriot is known as Netaji Subhash Chandra Bose? Which gas is most abundant in the earth's atmosphere? Nitrogen. And how many inches are there in a foot? 12 inches. Tongue twister is six sleek swans swam swiftly southward. Southward. ਠੀਕ ਹੈ। So word for practice is would, should, could, might, must. ਠੀਕ ਹੈ ਜੀ। ਇਹ ਫਾਰਮਸ ਨੇ ਸਾਰੀਆਂ।
ਸੋ ਇਨ ਪੰਜਾਬੀ, ਸ਼ੁੱਕਰਵਾਰ 10 ਜਨਵਰੀ 2025, ਤੁਹਾਡਾ ਰਵੱਈਆ ਯਾਨੀ ਕਿ ਨਜ਼ਰੀਆ ਹੀ ਤੁਹਾਡੀ ਦਿਸ਼ਾ ਨਿਰਧਾਰਿਤ ਕਰਦਾ ਹੈ। ਪੰਜਾਬ ਦੀ ਮੁੱਖ ਫਸਲ ਕਿਹੜੀ ਹੈ ਜੀ? ਕਣਕ। ਕਿਹੜੀ ਹੈ ਜੀ? ਕਣਕ। ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਕਿਹੜੀ ਹੈ? ਅਮਰਾਵਤੀ। ਠੀਕ ਹੈ ਜੀ। ਤੁਸੀਂ ਕਮੈਂਟ ਦੇ ਵਿੱਚ ਇਹ ਕਰਨਾ ਹੈ ਕਿ ਭਾਰਤ ਵਿੱਚ ਹੁਣ ਮੌਜੂਦਾ ਸਮੇਂ ਤੇ ਕੁੱਲ ਕਿੰਨੇ ਰਾਜ ਹਨ ਅਤੇ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਹਨ। ਨੇਤਾ ਜੀ ਕਿਸ ਦੇਸ਼ ਭਗਤ ਨੂੰ ਕਿਹਾ ਜਾਂਦਾ ਹੈ? ਸੁਭਾਸ਼ ਚੰਦਰ ਬੋਸ ਜੀ ਨੂੰ। ਸੁਭਾਸ਼ ਚੰਦਰ ਬੋਸ ਜੀ ਨੂੰ। ਅੱਛਾ, ਚਾਚਾ ਜੀ ਕਿਸ ਨੂੰ ਕਿਹਾ ਜਾਂਦਾ ਹੈ? ਠੀਕ ਹੈ ਜੀ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਧਰਤੀ ਦੇ ਵਾਯੂਮੰਡਲ ਵਿੱਚ ਸਭ ਤੋਂ ਜ਼ਿਆਦਾ ਕਿਹੜੀ ਗੈਸ ਹੈ? ਅਬੰਡੈਂਟ ਮਤਲਬ ਸਭ ਤੋਂ ਜ਼ਿਆਦਾ ਕਿਹੜੀ ਗੈਸ ਹੈ ਵਾਯੂਮੰਡਲ ਦੇ ਵਿੱਚ, ਕਿੰਨੀਆਂ ਗੈਸਾਂ ਨੇ, ਕਿਹੜੀ ਗੈਸ ਦੀ ਮਾਤਰਾ ਸਭ ਤੋਂ ਜ਼ਿਆਦਾ ਹੈ, ਕਿਹੜੀ ਦੀ ਸਭ ਤੋਂ ਘੱਟ, ਆਪਾਂ ਨੂੰ ਪਤਾ ਹੋਣਾ ਚਾਹੀਦਾ। 1 ਫੁੱਟ ਵਿੱਚ ਕਿੰਨੇ ਇੰਚ ਹੁੰਦੇ ਹਨ? 12 ਇੰਚ ਹੁੰਦੇ ਹਨ। ਕਹਿੰਦਾ ਓਲਨੀ ਮੋਲਨੀ ਸਾਰਾ ਪਿੰਡ ਫਿਰ ਕੇ ਬੂਹੇ ਵਿੱਚ ਖੋਲਨੀ। ਓਲਨੀ ਮੋਲਨੀ ਸਾਰਾ ਪਿੰਡ ਫੇਰ ਕੇ ਬੂਹੇ ਵਿੱਚ ਖੋਲਨੀ, ਜੁੱਤੀ ਹੈ ਜੀ। ਸੋ ਇੱਕ ਵਾਰੀ ਦੁਬਾਰਾ ਰਿਪੀਟ ਕਰ ਲੈਣਾ ਜਲਦੀ ਜਲਦੀ। ਪੰਜਾਬ ਦੀ ਮੁੱਖ ਫਸਲ ਕਿਹੜੀ ਹੈ? ਕਣਕ। ਪੰਜਾਬ ਦੀ ਮੁੱਖ ਖੇਡ ਕਿਹੜੀ ਹੈ? ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਕਿਹੜੀ ਹੈ? ਤੁਸੀਂ ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਕਮੈਂਟ ਬਾਕਸ ਦੇ ਵਿੱਚ ਦੱਸਣੀ ਹੈ। ਨੇਤਾ ਜੀ ਕਿਸ ਦੇਸ਼ ਭਗਤ ਨੂੰ ਕਿਹਾ ਜਾਂਦਾ? ਸੁਭਾਸ਼ ਚੰਦਰ ਬੋਸ ਨੂੰ। ਤੁਸੀਂ ਕਮੈਂਟ ਦੇ ਵਿੱਚ ਚਾਚਾ ਜੀ ਕਿਸ ਨੂੰ ਕਿਹਾ ਜਾਂਦਾ ਹੈ, ਉਹਨਾਂ ਦੀ ਲਾਣੀ ਹੈ ਕਮੈਂਟ ਬਾਕਸ ਦੇ ਵਿੱਚ। ਧਰਤੀ ਦੇ ਵਾਯੂਮੰਡਲ ਵਿੱਚ ਸਭ ਤੋਂ ਜ਼ਿਆਦਾ ਕਿਹੜੀ ਗੈਸ ਹੈ? ਨਾਈਟ੍ਰੋਜਨ। ਤੁਸੀਂ ਸਭ ਤੋਂ ਘੱਟ ਗੈਸ ਦੱਸਣੀ ਹੈ। 1 ਫੁੱਟ ਵਿੱਚ ਕਿੰਨੇ ਇੰਚ ਹੁੰਦੇ ਹਨ? 12। ਅੱਛਾ, 1 ਫੁੱਟ ਵਿੱਚ ਕਿੰਨੇ ਇੰਚ ਹੁੰਦੇ ਹਨ ਤੇ ਤੁਸੀਂ ਹੁਣ 1 ਮੀਟਰ ਵਿੱਚ ਕਿੰਨੇ ਫੁੱਟ ਹੁੰਦੇ ਨੇ, ਤੁਸੀਂ ਉਹ ਦੱਸਣਾ। ਠੀਕ ਹੈ ਜੀ। Would, should, could, might, must. Must ਹੁੰਦਾ ਪੱਕਾ। We must follow the traffic rule. We should respect our parents. ਠੀਕ ਹੈ ਜੀ। Would you like to tea or coffee? ਠੀਕ ਹੈ। Could you please do this? Might I am wrong or right? Might be, might ਮਤਲਬ ਸ਼ਾਇਦ ਹੁੰਦਾ। ਠੀਕ ਹੈ ਜੀ। ਸੋ ਇਸ ਤੋਂ ਬਾਅਦ ਆਪਾਂ ਪ੍ਰੀ ਪ੍ਰਾਇਮਰੀ ਦੀ ਸਲਾਈਡ ਕਰਦੇ ਹਾਂ ਬੱਚਿਆਂ ਵਾਲੀ, ਤੇ ਉਮੀਦ ਕਰਦੇ ਤੁਹਾਨੂੰ ਇਹ ਸਲਾਈਡ ਪਸੰਦ ਆਂਦੀ ਹੋਊਗੀ। ਜੇਕਰ ਤੁਹਾਨੂੰ ਥੋੜ੍ਹੀ ਜਿਹੀ ਵੀ ਪਸੰਦ ਆਂਦੀ ਹੈ ਤਾਂ ਜ਼ਰੂਰ ਇੱਕ ਛੋਟਾ ਜਿਹਾ ਲਾਈਕ ਕਰ ਦਿਆ ਕਰੋ, ਜਿਹਦੇ ਕਰਕੇ ਆਪਣਾ ਜਿਹੜਾ ਚੈਨਲ ਹੈ, ਉਹ ਬੱਚਿਆਂ ਦੇ ਲਈ ਜਿਹੜਾ ਚੈਨਲ ਬਣਾਇਆ ਹੋਇਆ, ਉਹ ਬੱਚਿਆਂ ਦੇ ਲਈ ਹੋਰ ਜ਼ਿਆਦਾ ਬੱਚਿਆਂ ਤੱਕ ਪਹੁੰਚੇ। ਠੀਕ ਹੈ ਜੀ। ਮੈਂ ਤੁਹਾਨੂੰ ਪ੍ਰੀ ਪ੍ਰਾਇਮਰੀ ਸਲਾਈਡ ਵੀ ਤੁਹਾਡੇ ਨਾਲ ਸਾਂਝੀ ਕਰਦਾ।
ਹਾਂਜੀ, ਪ੍ਰੀ ਪ੍ਰਾਇਮਰੀ ਸਲਾਈਡ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਸਕੂਲ ਸਿੱਖਿਆ ਵਿਭਾਗ ਪੰਜਾਬ, ਪ੍ਰੀ ਪਲੇ। ਬੱਚਿਆਂ ਨੂੰ ਜਮਾਤ ਵਿੱਚ ਆਉਂਦੇ ਹੀ, ਜਮਾਤ ਬੋਲਦੇ ਨੇ ਕਲਾਸ ਨੂੰ, ਬੱਚਿਆਂ ਨੂੰ ਜਮਾਤ ਵਿੱਚ ਆਉਂਦੇ ਹੀ ਮੁਕਤ ਖੇਡ। ਮੁਕਤ ਖੇਡ ਦਾ ਮਤਲਬ, ਮੁਕਤ ਮਤਲਬ ਫ੍ਰੀ। ਜਿਵੇਂ ਆਪਾਂ ਸ਼ਬਦ ਮੁਕਤਾ ਸ਼ਬਦ ਕਰਦੇ ਹਾਂ ਨਾ ਪੰਜਾਬੀ 'ਚ, ਉਹ ਮੁਕਤਾ ਦਾ ਮਤਲਬ ਹੈ ਜਿਹਦੇ ਨਾਲ ਕੋਈ ਮਾਤਰਾ ਨਹੀਂ, ਉਹ ਫ੍ਰੀ ਹੈ। ਮੁਕਤ ਖੇਡ ਕਰਵਾਈ ਜਾਵੇ ਤਾਂ ਕਿ ਬੱਚੇ ਘਰ ਤੋਂ ਸਕੂਲ ਆ ਕੇ ਸਹਿਜ ਮਹਿਸੂਸ ਕਰਨ, ਵੀ ਸੁਖਾਲਾ ਮਹਿਸੂਸ ਕਰਨ। ਉਹਨਾਂ ਨੂੰ ਇਹ ਲੱਗੇ ਕਿ ਅਸੀਂ ਸਕੂਲ ਦੇ ਵਿੱਚ ਆ ਕੇ, ਅਕਸਰ ਬੱਚਿਆਂ ਨੂੰ ਇਹ ਲੱਗਦਾ ਕਿਉਂਕਿ ਸਾਰਾ ਦਿਨ ਜ਼ਿਆਦਾਤਰ ਘਰੇ ਰਹਿੰਦੇ, 6 ਘੰਟੇ ਆਪਣੇ ਕੋਲ ਰਹਿੰਦੇ ਨੇ, 18 ਘੰਟੇ ਬੱਚੇ ਘਰੇ ਰਹਿੰਦੇ ਨੇ, ਤਾਂ 18 ਘੰਟਿਆਂ ਦੇ ਵਿੱਚੋਂ ਬੱਚਿਆਂ ਨੂੰ ਇਹ ਲੱਗੇ ਕਿ ਅਸੀਂ ਘਰੇ ਹੀ ਫਿਰਦੇ ਹਾਂ। ਰੰਗ ਬਰੰਗੀ ਜਿਹੀ ਦੁਨੀਆ, ਚਿੱਤਰਾਂ ਵਾਲੀ ਦੁਨੀਆ, ਚਿੱਤਰਾਂ ਵਾਲੇ ਚਾਰਟ ਬੱਚਿਆਂ ਨੂੰ ਵਧੀਆ ਲੱਗਦੇ ਨੇ, ਫਿਲਮਾਂ ਵਧੀਆ ਲੱਗਦੇ ਨੇ ਬੱਚਿਆਂ ਨੂੰ, ਕਾਰਟੂਨ ਵਧੀਆ ਲੱਗਦੇ ਨੇ, ਉਸ ਤਰ੍ਹਾਂ ਦਾ ਲੱਗੇ ਬੱਚਿਆਂ ਨੂੰ। ਇਸ ਲਈ ਚਾਰ ਕਾਰਨਰ ਬਣਾਉਣ ਦਾ ਮਕਸਦ ਹੀ ਇਹ ਹੈ ਕਿ ਬੱਚਿਆਂ ਨੂੰ ਇਹ ਲੱਗੇ ਕਿ ਅਸੀਂ ਆਪਦੇ ਘਰੇ ਹੀ ਫਿਰਦੇ ਹਾਂ ਤੇ ਸਕੂਲੋਂ ਜਾਣ ਦਾ ਦਿਲ ਨਾ ਕਰੇ। ਗੁੱਡੀ ਘਰ, ਕਿਤਾਬ ਘਰ, ਰਚਨਾਤਮਕ ਕਾਰਨਰ ਤੇ ਬੌਧਿਕ ਕਾਰਨਰ, ਠੀਕ ਹੈ ਜੀ, ਇਹ ਨੇ। ਲੈਂਗੁਏਜ ਹੈ, ਆਸਾਨ ਕਵਿਤਾ ਸੁਣਾ ਸਕੇ, ਕਗਨੀਟਿਵ ਕਰਵਾਏ ਗਏ ਅੰਕ ਦੀ ਪਹਿਚਾਣ ਪੱਕੀ ਹੋਵੇ, then motor skill ਦਾ ਕਾਗਜ਼ ਤੇ ਮਨਪਸੰਦ ਚਿੱਤਰ ਬਣਾਏ ਜਾ ਸਕਣ। ਅੱਜ ਦੀ ਗੱਲਬਾਤ, ਸੁਨੇਹਾ ਸੰਦੇਸ਼ ਦੇਣ ਬਾਰੇ ਦੁਹਰਾਈ। ਅੱਜ ਦੀ ਗਤੀਵਿਧੀ, ਗਿਣਤੀ, ਰੰਗ, ਆਕਾਰ, ਪੋਸਟਰ। ਅੱਜ ਦੀ ਗਤੀਵਿਧੀ, ਕਰਵਾਏ ਗਏ ਅੱਖਰਾਂ ਦੀ ਦੁਹਰਾਈ। ਅੱਜ ਦੀ ਗਤੀਵਿਧੀ ਆ ਗੋਲ ਅੱਖਰ ਬਣਾ ਕੇ ਮਨਪਸੰਦ ਵਾਹਨ ਦੀ ਅਦਾਕਾਰੀ ਕਰਨੀ। ਗੋਲ ਅੱਖਰ ਆਕਾਰ ਬਣਾ ਕੇ ਮਨਪਸੰਦ ਵਾਹਨ ਦੀ ਅਦਾਕਾਰੀ ਕਰਨੀ ਹੈ, ਕਲਾਕਾਰੀ ਪੇਸ਼ ਕਰਨੀ ਹੈ। ਅੱਜ ਦੇ ਅੰਗਰੇਜ਼ੀ ਸ਼ਬਦ ਨੇ radio, television and red. Radio, television and red. ਅੱਛਾ, ਟੈਲੀਵਿਜ਼ਨ ਨੂੰ ਪੰਜਾਬੀ ਦੇ ਵਿੱਚ ਕੀ ਕਹਿੰਦੇ ਨੇ, ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਅੱਜ ਦੀ ਗੱਲਬਾਤ ਹੈ ਟੈਲੀਫੋਨ ਬਾਰੇ। ਹੈਲੋ ਹੈਲੋ ਟਰਿੰਗ ਟਰਿੰਗ, ਹੈਲੋ ਬੋਲ ਰਹਾ ਹੈ ਕੌਣ, ਉਹ ਕਵਿਤਾ ਨਾ ਜਿਹੜੀ, ਉਹ ਤੁਸੀਂ ਕਰੋ। ਅੱਜ ਦੀ ਗਤੀਵਿਧੀ ਹੈ ਸਥਾਨਕ ਜਾਗਰੂਕਤਾ। ਅੱਜ ਦੀ ਕਵਿਤਾ ਹੈ ਆਓ ਗਿਣੀਏ। ਅੱਜ ਦੀ ਖੇਡ ਹੈ ਹੱਥਾਂ ਦੀ ਵਰਤੋਂ ਕੀਤੇ ਬਿਨਾਂ ਰੰਗ ਕਰਨਾ। ਅੱਜ ਦੀ ਗਤੀਵਿਧੀ ਹੈ ਕਾਗਜ਼ ਤੇ ਮੋਬਾਈਲ ਬਣਾਉਣਾ। ਅੱਜ ਦੇ ਅੰਗਰੇਜ਼ੀ ਸ਼ਬਦ ਨੇ ਟੈਲੀਫੋਨ, ਟੈਲੀਵਿਜ਼ਨ, ਮੋਬਾਈਲ। ਅੱਜ ਦੀ ਗੱਲਬਾਤ ਹੈ ਸੰਚਾਰ ਦੇ ਸਾਧਨ, ਟਰਾਂਸਪੋਰਟ ਬਾਰੇ, ਹੈ ਨਾ, ਵੀ ਸੰਚਾਰ ਦੇ ਸਾਧਨ ਕੀ ਕੀ ਨੇ। ਨਹੀਂ, ਇਹ ਸੰਚਾਰ ਦੇ, ਉਹ ਆਵਾਜਾਈ ਦੇ ਹੁੰਦੇ ਨੇ, ਸੰਚਾਰ ਦੇ ਨੇ, ਜਿੱਦਾਂ ਕਿ ਟੈਲੀਫੋਨ ਹੋ ਗਿਆ, ਰੇਡੀਓ ਹੋ ਗਿਆ, ਸੰਚਾਰ ਦੇ ਸਾਧਨ ਨੇ ਇਹ, ਠੀਕ ਹੈ ਜੀ। ਅੱਜ ਦੀ ਗਤੀਵਿਧੀ ਹੈ ਮਾਪਣਾ, ਉਂਗਲਾਂ ਦੇ ਨਾਲ ਮਾਪਣਾ, ਜਿੱਦਾਂ ਬੋਰਡ ਦੀ ਲੰਬਾਈ ਵੀ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਤਾਂ ਬੱਚਿਆਂ ਨੂੰ ਚੇਅਰ ਦੀ ਲੰਬਾਈ, ਮੇਜ਼ ਦੀ ਲੰਬਾਈ, ਟੇਬਲ ਦੀ, ਹੈ ਨਾ। ਅੱਜ ਦੀ ਗਤੀਵਿਧੀ ਹੈ ਮਾਪਣਾ ਹੋ ਗਿਆ। ਅੱਜ ਦੀ ਕਹਾਣੀ ਆਓ ਗਿਣੀਏ। ਅੱਜ ਦੀ ਖੇਡ ਹੈ ਹੱਥ ਦੀ ਵਰਤੋਂ ਕੀਤੇ ਬਿਨਾਂ ਰੰਗ ਭਰਨਾ। ਅੱਜ ਦੀ ਗਤੀਵਿਧੀ ਹੈ ਮਾਚਿਸ ਦੀਆਂ ਡੱਬੀਆਂ ਨਾਲ ਰੇਲ ਗੱਡੀ ਬਣਾਉਣਾ। ਤੇ ਅੱਜ ਦੇ ਅੰਗਰੇਜ਼ੀ ਸ਼ਬਦ ਨੇ telephone, television, mobile. In English, conduct free play activity so that children feel comfortable come to school. ਇਹਨਾਂ ਤੇ ਜਦੋਂ ਤੁਸੀਂ ਕਲਿੱਕ ਕਰਦੇ ਹੋ, ਸ਼ਾਇਦ ਤੁਹਾਨੂੰ ਪਤਾ ਹੀ ਹੋਊਗਾ ਵੀ ਜਦੋਂ ਤੁਸੀਂ ਆ ਰੈੱਡ ਵਾਲੇ ਤੇ ਕਲਿੱਕ ਕਰਦੇ ਹੋ, ਮੈਂ ਤੁਹਾਨੂੰ ਥੋੜ੍ਹਾ ਦੱਸ ਦਿੰਦਾ, ਜਦੋਂ ਤੁਸੀਂ ਆ ਰੈੱਡ ਵਾਲੇ ਤੇ ਕਲਿੱਕ ਕਰਦੇ ਹੋ ਤਾਂ ਇਹ YouTube ਖੁੱਲ੍ਹ ਜਾਂਦਾ, ਤੁਸੀਂ ਉੱਥੋਂ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਥੋੜ੍ਹੀ ਜਿਹੀ ਪਸੰਦ ਆਈ ਹੈ ਤਾਂ ਜਰੂਰ ਲਾਈਕ ਕਰ ਦਿਓ, ਜੇ ਨਹੀਂ ਵੀ ਕਰਨਾ ਤਾਂ ਵੀ ਕੋਈ ਗੱਲ ਨਹੀਂ। Respect women, avoid drug, help need, no farmer no food no future. ਪ੍ਰਣਾਮ ਸ਼ੀਤਨ, ਧੰਨਵਾਦ ਜੀ।